ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦੇ ਜਨਮ ਸ਼ਤਾਬਦੀ ਦੇ ਸਮਾਗਮਾਂ ਵਿੱਚ ਜੁੜ ਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੇ Sikh Panth ਲਈ, ਸਿੱਖ ਜਗਤ ਵਾਸਤੇ, ਪੰਜਾਬੀਆਂ ਲਈ, ਦੇਸ਼ ਲਈ ਬਹੁਤ ਵੱਡਾ ਦਿਨ ਹੈ, ਬੜਾ ਮਹਾਨ ਸਮਾਂ ਹੈ। ਕਰਕੇ ਅੱਜ ਦੇ ਸਮੇਂ ਵਿੱਚ ਆਪਾਂ ਸਾਰੇ ਇਸ ਧਰਤੀ ਦੀ ਬੜੀ ਮਹਾਨ ਸ਼ਖਸੀਅਤ, Sikh Panth ਦੇ ਬਹੁਤ ਹੀ ਵੱਡੇ ਕਦਾਵਰ ਆਗੂ, ਦੇਸ਼ ਦੀ ਰਾਜਨੀਤੀ ਦੇ ਥੰਮ੍ਹ ਕਹਿ ਸਕਦੇ ਹਾਂ, ਜਿਨ੍ਹਾਂ ਨੇ ਸਾਰੀ ਉਮਰ ਪੰਥ ਵਾਸਤੇ ਸੇਵਾ ਕੀਤੀ, ਪੰਥ ਦੀਆਂ ਕਦਰਾਂ ਕੀਮਤਾਂ ਤੇ ਪਹਿਰਾ ਦਿੱਤਾ, ਗੁਰਮਤਿ ਦੇ ਸਿਧਾਂਤਾਂ ਦੀ ਪਾਲਣਾ ਕੀਤੀ, ਗੁਰਸਿੱਖੀ ਦੇ ਅਸੂਲਾਂ ਤੇ ਉਹ ਹਰ ਵਕਤ ਚੱਲੇ। ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ, ਅੱਜ ਸਾਰਾ ਸਿੱਖ ਜਗਤ ਉਹਨਾਂ ਨੂੰ ਯਾਦ ਕਰ ਰਿਹਾ। ਪਹਿਲਾਂ ਤਾਂ ਸਾਰੇ ਪਿੰਡ ਟੌਹੜਾ ਦੇ ਪਰਿਵਾਰਾਂ ਨੂੰ, ਇਸ ਮਹਾਨ ਨਗਰ ਦੇ ਸਾਰੇ ਆਪਣੇ ਬਜ਼ੁਰਗਾਂ, ਵੀਰਾਂ, ਮਾਤਾਵਾਂ, ਭੈਣਾਂ ਨੂੰ, ਬੱਚਿਆਂ ਨੂੰ, ਉਹਨਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ। ਇਹ ਧਰਤੀ ਠੀਕ ਆ, ਪਿੰਡ ਟੌਹੜਾ ਆ, 13-14 ਹਜ਼ਾਰ ਪਿੰਡ ਆ ਪੰਜਾਬ ਦੇ, ਲੇਕਿਨ ਨਾ ਤਾਂ ਰੋਜ਼-ਰੋਜ਼ ਟੌਹੜਾ ਸਾਹਿਬ ਨੇ ਜੰਮਣਾ ਤੇ ਨਾ ਹੀ ਹੋਰ ਕਿਸੇ ਪਿੰਡਾਂ 'ਚ ਐਦਾਂ ਦੇ ਆਗੂ ਨੇ ਪੈਦਾ ਹੋਣਾ ਹੈ। ਇਹ ਧਰਤੀ ਮਹਾਨ ਆ, ਜਿਸ ਧਰਤੀ ਨੇ, ਜਿਸ ਨਗਰ ਨੇ ਟੌਹੜਾ ਸਾਹਿਬ ਨੂੰ ਜਨਮ ਦਿੱਤਾ ਹੈ। ਤੁਸੀਂ ਉਹਨਾਂ ਦੀ ਸੇਵਾ, ਉਹਨਾਂ ਦਾ ਯੋਗਦਾਨ, ਉਹਨਾਂ ਦਾ ਸੰਘਰਸ਼, ਉਹਨਾਂ ਦੀ ਕੁਰਬਾਨੀ, ਉਹਨੂੰ ਤੁਸੀਂ ਅੱਜ ਹੋਰ ਚਾਰ ਚੰਨ ਲਾਏ ਨੇ। ਤੁਸੀਂ ਵੀ ਟੌਹੜਾ ਸਾਹਿਬ ਦੀ ਜ਼ਿੰਦਗੀ ਨੂੰ ਅੱਜ ਸੰਗਤੀ ਰੂਪ ਵਿੱਚ ਮਾਨ ਸਨਮਾਨ ਕੀਤਾ ਹੈ। ਸੋ ਇਸ ਖਾਤਰ ਤੁਹਾਡੇ ਸਾਰੇ ਨਗਰ ਨਿਵਾਸੀਆਂ ਦੇ ਧੰਨਵਾਦੀ ਹਾਂ। ਨਾਲ ਟੌਹੜਾ ਸਾਹਿਬ ਦਾ ਪਰਿਵਾਰ, ਸਰਦਾਰ ਹਰਮੇਲ ਸਿੰਘ ਟੌਹੜਾ ਸਾਹਿਬ, ਆਪਣੀ ਭੈਣ ਜੀ ਸਰਦਾਰਨੀ ਕੁਲਦੀਪ ਕੌਰ ਟੌਹੜਾ ਜੀ, ਸਾਡਾ ਅਜ਼ੀਜ਼ ਸਰਦਾਰ ਹਰਿੰਦਰਪਾਲ ਸਿੰਘ ਟੌਹੜਾ ਜੀ ਅਤੇ ਸਾਡਾ ਛੋਟਾ ਭਰਾ ਸਰਦਾਰ ਸਤਵਿੰਦਰ ਸਿੰਘ ਟੌਹੜਾ ਸਾਹਿਬ, ਸਾਰੀ ਟੀਮ, ਸਾਰੀਆਂ ਕਮੇਟੀਆਂ, ਚਾਹੇ ਗੁਰੂ ਘਰ ਦੀ ਕਮੇਟੀ ਹੋਵੇ, ਕੋਈ ਕਲੱਬ ਹੋਵੇ, ਕੋਈ ਵੀ ਸੇਵਾ ਸੁਸਾਇਟੀ ਹੋਵੇ, ਤੁਸੀਂ ਇੰਨੇ ਚਾਅ ਨਾਲ, ਇੰਨੇ ਮਾਣ ਨਾਲ, ਇੰਨੇ ਪਿਆਰ ਨਾਲ ਇਹ ਪ੍ਰੋਗਰਾਮ ਦਾ ਪ੍ਰਬੰਧ ਕੀਤਾ। ਜਦੋਂ ਅਸੀਂ ਇਹ ਸੋਸ਼ਲ ਮੀਡੀਆ ਤੇ ਰਾਤ ਨੂੰ ਦੀਪਮਾਲਾ ਦੇਖਦੇ ਸੀਗੇ ਤੇ ਸੱਚ ਜਾਣਿਓ ਸਾਡਾ ਵੀ ਜਿਹੜਾ ਮਨ ਆ ਗਦਗਦ ਉੱਠਦਾ ਸੀਗਾ। ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਸੀ ਕਿ ਅੱਜ ਉਹ ਢੁਕਵਾਂ ਸਮਾਂ ਆਇਆ ਕਿ ਟੌਹੜੇ ਦੇ ਸਾਰੇ ਹੀ ਪਰਿਵਾਰਾਂ ਨੇ ਉਸ ਬੜੀ ਮਹਾਨ ਸ਼ਖਸੀਅਤ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਾਈ ਹੈ। ਸੋ ਇਸ ਖਾਤਰ ਤੁਸੀਂ ਸਾਰੇ ਧੰਨਵਾਦੀ ਹੋ। ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ, Sikh Panth ਦੇ ਮਹਾਨ ਆਗੂ, ਆਪਣੇ ਬਜ਼ੁਰਗ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ, ਜਿਹੜੇ ਬੜੀ ਲੰਮੇਰੀ ਉਮਰ ਆ ਤੇ ਉਮਰ ਦੇ ਨਾਲ ਥੋੜੀ ਬਹੁਤੀ ਕਮਜ਼ੋਰੀ ਵੀ ਹੁੰਦੀ ਹੈ, ਲੇਕਿਨ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅੱਜ ਵੀ ਆਏ। ਇੰਨੀ ਗਰਮੀ 'ਚ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਤੇ ਵੀ ਆਏ, ਉਹਨਾਂ ਨੇ ਵੀ ਤੁਹਾਡਾ ਧੰਨਵਾਦ ਕਰਨਾ ਹੈ। ਇਹਨਾਂ ਬਜ਼ੁਰਗਾਂ ਦੀ ਬਦੌਲਤ ਆਪਾਂ ਸਾਰੇ ਤੁਰੇ ਫਿਰਦੇ ਹਾਂ। ਇਹਨਾਂ ਦਾ ਵਿਰਸਾ ਆਪਣੇ ਕੋਲ ਆ। ਟੌਹੜਾ ਸਾਹਿਬ ਦਾ ਵਿਰਸਾ ਇਕੱਲੇ ਪਰਿਵਾਰ ਕੋਲ ਨਹੀਂ, ਸਮੁੱਚੇ ਪੰਥ ਕੋਲ ਹੈ, ਸਾਰੀ ਸੰਗਤ ਕੋਲ ਹੈ, ਸਮੁੱਚੇ ਪੰਜਾਬ ਕੋਲ ਹੈ। ਤੇ ਇਹਨਾਂ ਬਜ਼ੁਰਗਾਂ ਦੇ ਆਪਾਂ ਕਦਰਦਾਨ ਆ। ਨਾਲ ਸਾਰੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਟੀਮ, ਕੱਲੇ ਕੱਲੇ ਦਾ ਨਾਮ ਨਾ ਲੈ ਸਕਿਆ, ਖਿਮਾ ਕਰਿਓ। ਪ੍ਰੋਫੈਸਰ ਚੰਦੂ ਮਾਜਰਾ ਜੀ, ਦੇਖੋ ਸਾਰੇ ਤੁਸੀਂ ਸੀਨੀਅਰ ਲੀਡਰ ਹੋ। ਬੀਬੀ ਜਗੀਰ ਕੌਰ ਜੀ, ਜਿਨ੍ਹਾਂ ਨੇ ਬਹੁਤ ਹੀ ਜਜ਼ਬੇ ਨਾਲ ਆਪਣੀ ਗੱਲ ਆਖਦੇ ਨੇ, ਟੌਹੜਾ ਸਾਹਿਬ ਦੇ ਨਾਲ ਬੀਬੀ ਜਗੀਰ ਕੌਰ ਜੀ ਨੂੰ ਵੀ ਉਸ ਸਿੱਖ ਪਾਰਲੀਮੈਂਟ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਦੇਖੋ ਕਿੱਡੀ ਫਰਾਖ ਦਿਲੀ ਸੀ, ਜਦੋਂ Sikh Panth ਨੇ ਆਵਾਜ਼ ਮਾਰੀ, ਬੀਬੀ ਜਗੀਰ ਕੌਰ ਸਾਹਮਣੇ ਹੋ ਕੇ ਉਹਨੇ ਚੈਲੰਜ ਕਬੂਲ ਕਰ ਲਿਆ, ਲੇਕਿਨ ਟੌਹੜਾ ਸਾਹਿਬ ਦੀ ਜਿਵੇਂ ਭੈਣ ਹੋਵੇ ਜਾਂ ਬੇਟੀ ਹੋਵੇ, ਉਹਦੇ ਮੁਤਾਬਕ ਸੇਵਾ ਕੀਤੀ। ਇਹ ਬੜੀ ਵੱਡੀ ਸੋਚ ਆ, ਬੜੀ ਫਰਾਖ ਦਿਲੀ ਹੈ। ਤੇ ਟੌਹੜਾ ਸਾਹਿਬ ਨੇ ਵੀ ਹੌਸਲਾ ਅਫਜ਼ਾਈ ਦਿੱਤੀ ਕਿ ਤੁਸੀਂ ਜਿਹੜਾ Sikh Panth ਦੇ ਸਿਧਾਂਤ ਨੇ, ਮਰਿਆਦਾ ਆ, ਅਸੂਲ ਨੇ, ਤੁਸੀਂ ਉੱਤੇ ਪਹਿਰਾ ਦੇ ਰਹੇ ਹੋ ਤੇ ਬਹੁਤ ਵਧੀਆ ਤੁਸੀਂ ਸੇਵਾ ਕਰ ਰਹੇ ਹੋ। ਇਹ ਹੁੰਦੀ ਹੈ ਫਰਾਖ ਦਿਲੀ, ਤਿਆਗ ਦੀ ਭਾਵਨਾ, ਕੁਰਬਾਨੀ ਦਾ ਜਜ਼ਬਾ, ਜਿਹੜਾ ਅੱਜ ਦੇ ਲੀਡਰਾਂ 'ਚ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦਾ। ਰਖੜਾ ਸਾਹਿਬ, ਜਿਨ੍ਹਾਂ ਦਾ ਬਹੁਤ ਲੰਬਾ ਸਮਾਂ ਟੌਹੜਾ ਸਾਹਿਬ ਨਾਲ ਗੁਜ਼ਾਰਿਆ, ਬਾਕੀ ਸਾਰੇ ਛੋਟੇਪੁਰ ਜੀ, ਪਰਮਿੰਦਰ ਢੀਂਡਸਾ ਜੀ, ਬਰਾੜ ਸਾਹਿਬ ਤੇ ਹੋਰ ਸਾਰੇ ਜਿੰਨੇ ਵੀ ਆਪਣੇ ਲੀਡਰ ਬੋਲ ਕੇ ਗਏ ਨੇ, ਖਿਮਾ ਕਰਿਓ, ਇੰਨਾ ਸਮਾਂ ਨਹੀਂ ਕਰਕੇ ਬਹੁਤ ਆਪਾਂ ਲੇਟ ਹੋ ਗਏ ਆ। ਪਹਿਲਾਂ ਤਾਂ ਸਰਦਾਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਜੀ, ਇਹਨਾਂ ਦੀ ਸਾਰੀ ਟੀਮ ਦਾ ਅਸੀਂ ਦੇਖਦੇ ਰਹੇ ਸੋਸ਼ਲ ਮੀਡੀਆ ਤੇ ਕਿਵੇਂ ਬੱਸਾਂ ਦਾ ਪ੍ਰਬੰਧ ਪਿੰਡਾਂ ਜਾ ਕੇ ਰਖੜਾ ਸਾਹਿਬ ਨੇ, ਰਣਧੀਰ ਸਿੰਘ ਰਖੜਾ ਜੀ ਨੇ, ਸਤਵਿੰਦਰ ਸਿੰਘ ਟੌਹੜਾ ਜੀ ਨੇ, ਹਰਿੰਦਰ ਸਿੰਘ ਪਾਲ ਸਿੰਘ ਟੌਹੜਾ ਜੀ ਨੇ ਸਾਰੀ ਪਟਿਆਲੇ ਦੀ, ਫਤਿਹਗੜ੍ਹ ਸਾਹਿਬ ਦੀ ਜਾਂ ਖੰਨੇ ਦੀ, ਲੁਧਿਆਣੇ ਦੀ, ਸੰਗਰੂਰ ਦੀ, ਰੋਪੜ ਦੀ ਸਾਰੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਟੀਮ ਨੇ ਬਹੁਤ ਤਕੜੇ ਹੋ ਕੇ ਤਿਆਰੀ ਕੀਤੀ ਸੀ। ਜਦੋਂ ਅਸੀਂ ਲੰਗਰਾਂ 'ਚ ਗੇੜਾ ਮਾਰਨ ਗਏ, ਜਦੋਂ ਅਸੀਂ ਦੇਖੀ ਸੇਵਾ ਕਰਦੇ, ਮੈਡੀਕਲ ਕੈਂਪ ਲੱਗੇ, ਦਸਤਾਰਾਂ ਦਾ ਲੰਗਰ ਲੱਗਿਆ, ਤੇ ਉੱਥੇ ਐਦਾਂ ਸੀ ਜਿਵੇਂ ਜੋੜ ਮੇਲਾ ਹੁੰਦਾ ਹੈ। ਜੋੜ ਮੇਲਾ, ਇਹ ਜੋੜ ਮੇਲਾ ਸੀ ਅੱਜ ਟੌਹੜਾ ਸਾਹਿਬ ਦੀ ਸ਼ਤਾਬਦੀ ਦਾ। ਸੋ ਇਹ ਸਾਰੀ ਟੀਮ ਇਸ ਗੱਲ ਦੀ ਵਧਾਈ ਦੀ ਪਾਤਰ ਆ। ਮੈਂ ਜ਼ਿਆਦਾ ਸਮਾਂ ਨਹੀਂ ਲੈ ਸਕਦਾ ਕਰਕੇ ਹੁਣ ਤਾਂ ਮੇਰੇ ਖਿਆਲ 4 ਵੱਜ ਗਏ, 3:30 ਹੋ ਗਏ, ਲੇਕਿਨ ਦਿਲ ਤੇ ਵਲਵਲੇ ਨੇ। ਦੇਖੋ, ਅਸੀਂ ਕਈ ਵਾਰੀ ਸੋਚਦੇ ਹੁੰਦੇ ਸੀ ਟੌਹੜਾ ਸਾਹਿਬ ਨੇ 3 ਦਹਾਕੇ, ਬੜਾ ਲੰਬਾ ਸਮਾਂ ਹੁੰਦਾ ਹੈ, 3 ਦਹਾਕੇ 30 ਸਾਲ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਸੇਵਾ ਕੀਤੀ, ਨਾ ਕਿਸੇ ਤੋਂ ਹੋਈ ਤੇ ਸ਼ਾਇਦ ਗੁਰੂ ਸਾਹਿਬ ਕਿਰਪਾ ਕਰਨ ਜੇ ਕੋਈ ਟੌਹੜਾ ਸਾਹਿਬ ਵਰਗਾ ਲਾਲ ਜੰਮਿਆ, ਹੋ ਸਕਦਾ ਉਹ ਕਰੇ, ਲੇਕਿਨ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਣਾ। ਪਰ ਜਿਹੜੀ ਸੇਵਾ ਕਰਕੇ ਗਏ, ਜਿਨ੍ਹਾਂ ਸਾਰੇ ਲੀਡਰਾਂ ਨੇ ਉਹਦਾ ਜ਼ਿਕਰ ਕੀਤਾ, ਅਸੀਂ ਤਾਂ ਬਿਆਨ ਪੜ੍ਹਦੇ ਹੁੰਦੇ ਸੀਗੇ। ਮੈਂ ਤੁਹਾਨੂੰ ਇੱਕ ਬਿਆਨ ਦਾ ਜ਼ਿਕਰ ਕਰਨਾ ਹੈ। ਅਸੀਂ ਸੁਣਿਆ ਟੌਹੜਾ ਸਾਹਿਬ ਨੂੰ ਫਤਿਹਗੜ੍ਹ ਸਾਹਿਬ ਦੇ ਜੋੜ ਮੇਲੇ ਤੇ, ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੇ, ਉੱਥੇ ਮੁਕਤਸਰ ਦੀ ਮਾਘੀ ਤੇ ਘੰਟਾ ਘੰਟਾ ਬੋਲਣਾ, ਡੇਢ ਡੇਢ ਘੰਟਾ ਬੋਲਣਾ। ਟੌਹੜਾ ਸਾਹਿਬ ਨੇ ਲੈ ਤਾਂ ਮਜਾਲ ਆ ਕੋਈ ਉੱਠ ਕੇ ਖੜਾ ਹੋ ਜਾਵੇ ਜਾਂ ਕੋਈ ਬੋਲੇ ਵੀ, ਐਦਾਂ ਇਕਾਗਰਤਾ ਦੇ ਨਾਲ ਟੌਹੜਾ ਸਾਹਿਬ ਨੂੰ ਸੁਣਿਆ ਕਰਦੀਆਂ ਸੀ ਸੰਗਤਾਂ, ਤੇ ਉਹਦੇ ਕਰਕੇ ਟੌਹੜਾ ਸਾਹਿਬ ਦੀ ਤਾਕ ਸੀ ਦਿੱਲੀ ਤੱਕ। ਅੱਜ ਸ਼੍ਰੋਮਣੀ ਕਮੇਟੀ ਕਮਜ਼ੋਰ ਹੋ ਗਈ, ਕੀ ਲੋੜ ਸੀ? ਧਾਮੀ ਸਾਹਿਬ, ਤੁਹਾਨੂੰ ਪੁੱਛਣਾ ਚਾਹੁੰਦੇ ਆ, ਤੁਸੀਂ ਸਾਡੇ ਸਾਥੀ ਸੀ, ਹੈਗੇ ਹੋ, ਐਸੀ ਗੱਲ ਨਹੀਂ। ਜੇ ਤੁਹਾਨੂੰ ਸੇਵਾ ਮਿਲ ਗਈ ਸ਼੍ਰੋਮਣੀ ਕਮੇਟੀ ਦੀ, ਚੰਗੀ ਗੱਲ ਆ, ਪਰ ਤੁਹਾਨੂੰ ਲੋੜ ਨਹੀਂ ਸੀ ਅੱਜ ਗੁਰਦੁਆਰਾ ਦੂਖਨਿਵਾਰਨ ਸਾਹਿਬ, ਉੱਥੇ ਇਹ ਪ੍ਰੋਗਰਾਮ ਕਰਾਉਣ ਦੀ। ਜੇ ਤੁਸੀਂ ਕਰਾਉਣਾ ਸੀ ਤੇ ਤੁਹਾਨੂੰ ਮੰਜੀ ਸਾਹਿਬ ਦੇ ਦੀਵਾਨ ਹਾਲ ਵਿੱਚ ਕਰਾਉਣਾ ਚਾਹੀਦਾ ਸੀਗਾ, ਜਿੱਥੇ 3 ਦਹਾਕੇ ਟੌਹੜਾ ਸਾਹਿਬ ਨੇ ਸੇਵਾ ਕੀਤੀ। ਸਾਹਮਣੇ ਤੇਜਾ ਸਿੰਘ ਸਮੁੰਦਰੀ ਹਾਲ ਆ, ਜਿੱਥੇ ਟੌਹੜਾ ਸਾਹਿਬ ਬੈਠਦੇ ਹੁੰਦੇ ਸੀਗੇ ਤੇ ਚਾਹੇ ਤਰੀਕ ਕੋਈ ਹੋਰ ਰੱਖ ਲੈਂਦੇ। ਅੱਜ ਸਕੂਲ ਬੰਦ ਕਰਤੇ, ਕਾਲਜ ਬੰਦ ਕਰਤੇ, ਅੱਜ ਛੁੱਟੀ ਕਰਤੀ ਸਾਰਿਆਂ ਨੂੰ। ਇਹ ਹੈ ਈਰਖਾਵਾਦੀ ਸੋਚ। ਇਹ ਆਪਾਂ ਇੱਕ ਦੂਜੇ ਨੂੰ ਢਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਪਾਂ ਨੂੰ ਮੁਕਾਬਲਾ ਨਹੀਂ ਕਰਨਾ ਚਾਹੀਦਾ। ਸਾਨੂੰ ਤਲਵੰਡੀ ਸਾਹਿਬ ਦੀ ਬਰਸੀ ਤੇ ਸਾਡੀ ਭੈਣ ਬੈਠੀ ਹੈ ਸਰਦਾਰਨੀ ਹਰਜੀਤ ਕੌਰ ਜੀ, ਉੱਥੇ ਮਿਲੇ ਧਾਮੀ ਸਾਹਿਬ ਤੇ ਉਹਨਾਂ ਨੂੰ ਬੇਨਤੀ ਕੀਤੀ। ਜਥੇਦਾਰ ਸੰਤਾ ਸਿੰਘ ਉਮੈਦਪੁਰੀ ਸੀਗੇ, ਚਰਨਜੀਤ ਸਿੰਘ ਬਰਾੜ ਸਾਹਿਬ ਬੈਠੇ ਸੀ। ਮੈਂ ਕਿਹਾ ਧਾਮੀ ਸਾਹਿਬ, ਤੁਸੀਂ ਸ਼ਾਗਿਰਦ ਰਹੇ ਹੋ ਟੌਹੜਾ ਸਾਹਿਬ ਦੇ, ਤੁਹਾਨੂੰ ਚਾਹੀਦਾ ਕਿ ਇੱਥੇ ਆ ਕੇ ਮੱਥਾ ਟੇਕ ਕੇ ਜਾਇਓ, ਟੌਹੜਾ ਸਾਹਿਬ ਨੂੰ ਇੱਥੇ ਵੀ ਸ਼ਰਧਾ ਦੇ ਫੁੱਲ ਭੇਟ ਕਰਕੇ ਜਾਇਓ। ਜੇ ਤੁਸੀਂ ਉੱਥੇ ਜਾਣਾ ਹੈ, ਬਾਕੀ ਤੁਹਾਡੀ ਮਰਜ਼ੀ ਹੈ, ਪਰ ਚਲੋ ਨਹੀਂ ਆਏ ਕੋਈ ਗੱਲ ਨਹੀਂ, ਕੀ ਕਰ ਸਕਦੇ, ਉਹਨਾਂ ਦੀ ਆਪਣੀ ਸੋਚ ਆ। ਇੱਕ ਬਿਆਨ ਜਿਹਦਾ ਜ਼ਿਕਰ ਕਰ ਰਿਹਾ ਸੀਗਾ, ਦੇਖੋ ਅੱਜ ਜਿਹੜੇ ਪੰਥ ਦੇ ਵੈਰੀ ਨੇ ਅੱਜ ਪੰਥ ਤੇ ਹਮਲਾ ਕਰ ਰਹੇ ਨੇ, ਪੰਥ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਜ਼ਿਆਦਾ ਨਹੀਂ ਲੰਬਾ ਜਾਣਾ। ਜਦੋਂ ਅਸੀਂ ਬਿਆਨ ਪੜ੍ਹਿਆ ਟੌਹੜਾ ਸਾਹਿਬ ਦਾ, ਆਪਣੇ ਸਾਹਿਬ ਸਤਵਿੰਦਰ ਸਿੰਘ ਜੀ, ਉਹ ਸੀ ਉਹ ਜਿਹੜਾ ਸਾਧ ਬੈਠਾ, ਉਹ ਪਾਪੀ ਸਰਸੇ ਵਾਲਾ, ਉਹਦੇ ਮੁਤਲਕ ਟੌਹੜਾ ਸਾਹਿਬ ਨੇ ਮੇਰਾ ਖਿਆਲ ਅੱਜ ਤੋਂ 25-30 ਸਾਲ ਪਹਿਲਾਂ ਉਹ ਬਿਆਨ ਦਿੱਤਾ ਸੀ। ਇੱਕ ਉੱਥੇ ਡੇਰੇ ਦਾ ਸਾਧ ਆ ਜਿਹੜਾ Sikh Panth ਨੂੰ ਵੰਗਾਰ ਰਿਹਾ, ਜਿਹਨੇ ਆਪਣਾ ਗੁਰੂ ਡੰਬ ਸ਼ੁਰੂ ਕੀਤਾ ਹੈ। ਤੇ ਟੌਹੜਾ ਸਾਹਿਬ ਨੇ ਆਪਣੇ ਬਿਆਨ 'ਚ ਕਿਹਾ, ਅਸੀਂ ਇਹਨੂੰ ਨਹੀਂ ਸਵੀਕਾਰ ਕਰਦੇ, ਅਸੀਂ ਇਹਦਾ ਜਵਾਬ ਦੇਵਾਂਗੇ ਇਸ ਪਖੰਡੀ ਸਾਧ ਨੂੰ, ਅਸੀਂ ਇਹਦਾ ਜਿਹੜਾ ਸਹੀ ਇਹਦੀ ਸ਼ਕਲ ਰੂਪ ਆ ਉਹ ਲੋਕਾਂ ਮੂਹਰੇ ਲੈ ਕੇ ਆਵਾਂਗੇ। ਉਹ ਸੀ ਪੰਥ ਦੇ ਲੀਡਰ। ਹੁਣ ਦਿੱਲੀ ਦਾ ਗ੍ਰਹਿ ਮੰਤਰੀ, ਦਿੱਲੀ ਦਾ ਪ੍ਰਧਾਨ ਮੰਤਰੀ, ਪੰਜਾਬ ਦਾ ਮੁੱਖ ਮੰਤਰੀ ਕਦੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਕੋਈ ਕਦਰ ਤਾਂ ਕੀ ਕਰਨੀ ਹੈ। ਚਿੱਠੀਆਂ ਲਿਖ ਲਿਖ ਥੱਕ ਗਏ ਦਿੱਲੀ ਨੂੰ, ਬੰਦੀ ਸਿੰਘ ਛੱਡ ਦਿਓ, NSA ਨਾ ਲਾਓ, ਡਿਬਰੂਗੜ੍ਹ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲੈ ਕੇ ਆਓ, ਜਿਹੜੇ ਸਿੰਘਾਂ ਨੇ ਆਪਣੀਆਂ ਕੈਦਾਂ ਪੂਰੀਆਂ ਕਰ ਲਈਆਂ ਉਹਨਾਂ ਨੂੰ ਰਿਹਾ ਕਰੋ। ਤੇ ਦੱਸੋ ਬਜ਼ੁਰਗੋ, ਵੀਰੋ, ਭੈਣੋ, ਕਿਹੜਾ ਗੌਰ ਕਰਦਾ ਹੈ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ? ਕੌਣ ਸੁਣਦਾ ਹੈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਗੱਲ? ਆ ਜਿਹੜਾ ਅੱਜ ਇਕੱਠ ਹੋਇਆ, ਇਸ ਗੱਲ ਦਾ ਪ੍ਰਤੀਕ ਆ ਕਿ ਸਿੱਖ ਜਜ਼ਬਾ ਹਜੇ ਵੀ ਪੂਰਾ ਕਾਇਮ ਆ। ਤੁਸੀਂ ਆਪ ਆਪਣੀ ਸ਼ਰਧਾ ਦੇ ਨਾਲ ਆਪ ਮੁਹਾਰੇ ਪਿੰਡਾਂ ਚੋਂ ਆਏ ਹੋ ਤੇ ਇਹ ਟੌਹੜਾ ਸਾਹਿਬ ਦੀ ਸੇਵਾ ਦਾ ਪ੍ਰਤੀਕ ਸੀਗਾ। ਜੇ ਟੌਹੜਾ ਸਾਹਿਬ ਦੀ ਸੇਵਾ ਦਾ ਪ੍ਰਤੀਕ ਸੀ ਇਹ ਇਕੱਠ, ਤੇ ਜੇ ਟੌਹੜਾ ਸਾਹਿਬ ਦੀ ਸੋਚ ਤੇ ਆਪਾਂ ਸਾਰਾ ਪੰਥ ਪਹਿਰਾ ਦੇਵੇ, ਤੇ ਫਿਰ ਦੱਸੋ ਦਿੱਲੀ ਕਿਉਂ ਨਹੀਂ ਝੁਕੂਗੀ ਆਪਣੇ ਅੱਗੇ? ਕਿਉਂ ਸਾਡੇ ਜਿਹੜੇ ਵੈਰੀ ਨੇ ਕਿਉਂ ਨਹੀਂ ਸਾਡੀ ਈਨ ਮੰਨਣਗੇ? ਕੌਣ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਨੂੰ ਢਾਹ ਲਾ ਸਕਦਾ ਹੈ? ਇਹ ਤਾਂ ਆਪਾਂ ਸਭ ਕੁਝ ਆਪ ਹੀ ਕਰ ਗਏ। ਸੰਤਾਂ ਨਾਲ ਵੈਰ ਕਮਾਉਂਦੇ, ਪਾਪੀਆਂ ਨਾਲ ਕਰਨ ਪਿਆਰ। ਇਹ ਸੀ ਇਹਨਾਂ ਆਪਣੇ ਜਿਹੜੇ ਪੰਥ ਦੇ ਲੀਡਰ ਸਨ, ਉਹਨਾਂ ਨੇ ਸੰਤਾਂ ਨਾਲ ਵੈਰ ਕਮਾਇਆ, ਗੁਰੂ ਸਾਹਿਬ ਦੀ ਅਜ਼ਮਤ ਦੀ ਰਾਖੀ ਨਹੀਂ ਕੀਤੀ, ਤਾਂ ਜਿਹੜੇ ਪਾਪੀ ਸੀਗੇ ਉਹਨਾਂ ਨਾਲ ਉਹਨਾਂ ਨੇ ਭਾਈਵਾਲੀ ਪਾਈ, ਜਿਸ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਉੱਥੇ ਸੱਦ ਕੇ ਤਨਖਾਹੀਆ ਕਰਾਰ ਦੇ ਦਿੱਤਾ। ਹੁਣ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਲੇਕਿਨ ਦਿਲ ਦੇ ਵਲਵਲੇ ਨੇ। ਦੱਸੋ ਸੰਗਤ ਜੀ, ਇੱਕ ਪਾਸੇ ਤਨਖਾਹੀਆ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਤੇ ਫੇਰ ਕੀ ਕਰੀਏ? ਇਹ ਮਨ 'ਚ ਆਉਂਦਾ ਕਿ ਡੁੱਬ ਕੇ ਮਰਨ ਵਾਲੀ ਗੱਲ ਆ, ਉਹਨੂੰ ਛੱਡ ਜਾਣਾ ਚਾਹੀਦਾ ਸੀਗਾ। ਜਿਸ ਦਿਨ ਪਹਿਲੇ ਦਿਨ ਉਹਨਾਂ ਨੇ ਸਾਰੀਆਂ ਆਪਣੀਆਂ ਗਲਤੀਆਂ ਝੋਲੀ 'ਚ ਪਾਈਆਂ, ਉਦੋਂ ਹੀ ਉਹਨਾਂ ਨੂੰ ਜਿਹੜੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲਾਂਭੇ ਹੋ ਜਾਣਾ ਚਾਹੀਦਾ ਸੀਗਾ। ਹੁਣ ਸਾਰਾ ਪੰਥ ਇਸ ਗੱਲ ਦੀ ਉਡੀਕ ਕਰ ਰਿਹਾ ਕਿ ਸਿੰਘ ਸਾਹਿਬਾਨ, ਜਥੇਦਾਰ ਅਕਾਲ ਤਖਤ ਸਾਹਿਬ ਉਹ ਫੈਸਲਾ ਕਰਨਗੇ ਜਿਹੜਾ ਸਾਰੇ ਪੰਥ ਨੂੰ ਮਨਜ਼ੂਰ ਹੋਊਗਾ। ਆਪਾਂ ਨੂੰ ਯਕੀਨ ਵੀ ਹੈ ਕਿ ਉਹ ਫੈਸਲਾ ਉਹਦੇ ਮੁਤਾਬਕ ਕਰਨਗੇ। ਤੇ ਮੈਂ ਤਾਂ ਇਹ ਕਹੂੰਗਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਆਪਾਂ ਸਭ ਨੇ ਕੰਮ ਇਕੱਠੇ ਕੀਤਾ ਹੈ ਤੇ ਤੁਹਾਨੂੰ ਸਾਡੀ ਇੱਕ ਰਾਏ ਆ, ਇਹ ਪ੍ਰੈਸ ਵਾਲੇ ਵੀਰ ਆਪਣੇ ਖੜੇ ਨੇ, ਲਾਈਵ ਚੱਲ ਰਿਹਾ, ਸਾਡੀ ਤੁਹਾਨੂੰ ਰਾਏ ਆ, ਕਰੜੀ ਤੋਂ ਕਰੜੀ ਸਜ਼ਾ ਭੁਗਤੋ ਤੇ ਸੇਵਾ ਕਰੋ, ਚਾਹੇ ਜਿੱਡੀ ਮਰਜ਼ੀ ਸਜ਼ਾ ਹੋਵੇ ਤੁਹਾਨੂੰ ਭੁਗਤ ਲੈਣੀ ਚਾਹੀਦੀ ਹੈ, ਤਾਂ ਹੀ ਤੁਹਾਨੂੰ ਸੰਗਤ ਨੇ ਮਾਫ ਕਰਨਾ ਹੈ, ਨਹੀਂ ਸੰਗਤ ਨੇ ਤੁਹਾਨੂੰ ਮਾਫ ਨਹੀਂ ਕਰਨਾ। ਕੋਈ ਕੋਸ਼ਿਸ਼ ਨਹੀਂ ਹੋਣੀ ਚਾਹੀਦੀ ਕਿ ਸਿੰਘ ਸਾਹਿਬਾਨ ਨੂੰ ਕੋਈ ਏਦਾਂ ਕਵੇ ਉਦਾਂ ਕਵੇ। ਸਿੰਘ ਸਾਹਿਬਾਨ ਨੂੰ ਪਤਾ ਹੈ ਕੀ ਕਰਨਾ ਹੈ, ਲੇਕਿਨ ਸੁਖਬੀਰ ਸਿੰਘ ਬਾਦਲ ਦੇ ਮਨ ਵਿੱਚ ਇਹ ਭਾਵਨਾ ਚਾਹੀਦੀ ਹੈ ਕਿ ਅਗਰ ਮੈਂ ਗਲਤੀ ਕੀਤੀ, ਅਗਰ ਮੈਂ ਗੁਨਾਹ ਕੀਤੇ, ਮੈਂ ਪੰਥ ਦਾ ਦੋਖੀ ਬਣਿਆ, ਤੇ ਉੱਥੇ ਤਾਂ ਵੱਡੇ ਵੱਡੇ ਪਾਪੀਆਂ ਨੂੰ ਬਖਸ਼ਤਾ, ਤੇ ਗੁਰੂ ਸਾਹਿਬ ਨੇ ਤੇ ਸਭ ਨੂੰ ਬਖਸ਼ ਦੇਣਾ, ਅਖੀਰ ਵਿੱਚ ਇਹ ਸਾਰਾ ਕੁਝ ਠੀਕ ਹੋ ਜਾਣਾ ਹੈ। ਲੇਕਿਨ ਅੱਜ ਉਹਨਾਂ ਨੂੰ ਉਹ ਸਜ਼ਾ ਭੁਗਤਣੀ ਚਾਹੀਦੀ ਹੈ। ਇਹ Sikh Panth ਦੇ ਹਿੱਤ ਵਾਸਤੇ ਹੈ ਤੇ ਸਾਰਾ Sikh Panth ਇਹ ਚਾਹੁੰਦਾ ਹੈ। ਟੌਹੜਾ ਸਾਹਿਬ ਦੀ ਇੱਕ ਗੱਲ ਹੋਰ ਕਰੂੰਗਾ ਜਿਹੜੀ ਬੜੀ ਵਿਲੱਖਣ ਆ। ਦੇਖੋ, Sikh Panth ਦੇ ਮਹਾਨ ਸ਼ਹੀਦ ਮਰਦੇ ਮੁਜਾਹਿਦ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਵਰਗਾ ਯੋਧਾ ਨਾ ਹੋਇਆ, ਨਾ ਕੋਈ ਹਜੇ ਜੰਮਿਆ, ਨਾ ਹੋਣਾ। ਮੈਨੂੰ ਯਾਦ ਆ ਚੰਦੂ ਮਾਜਰਾ ਸਾਹਿਬ, ਅਸੀਂ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ ਪਰਮਿੰਦਰ ਜੀ, ਟਾਈਮ ਮੈਗਜ਼ੀਨ ਆਪਾਂ ਸਾਰੇ ਪੜ੍ਹਦੇ ਸੀ ਉਦੋਂ, ਬੜੀ ਪਪੂਲਰ ਮੈਗਜ਼ੀਨ ਆ ਅਮਰੀਕਾ ਦੀ, ਹੁਣ ਵੀ ਬੜੀ ਦੁਨੀਆ 'ਚ ਲੋਕ ਪੜ੍ਹਦੇ ਨੇ। ਫਰੰਟ ਪੇਜ ਤੇ ਉਦੋਂ ਆਰਟੀਕਲ ਆਇਆ ਸੀਗਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ। ਆਰਟੀਕਲ ਕੀ ਸੀ ਕਿ ਜਿਹੜਾ ਸਿੱਖਾਂ ਦਾ ਸ਼ੇਰ ਆ ਉਹਨੇ ਬੜਕ ਮਾਰੀ ਆ ਤੇ ਇੰਦਰਾ ਗਾਂਧੀ ਉਹਦੀ ਬੜਕ ਤੋਂ ਕੰਬਦੀ ਹੈ। The Sikh lion roars in front of the Prime Minister of India. ਉਹਨੇ ਟਾਈਮ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਆਖਿਆ ਸੀ ਕਿ ਪੰਥ ਦਾ ਬੱਬਰ ਸ਼ੇਰ ਆ। ਤੇ ਚਲੋ ਉਹ ਤਾਂ ਕਹਿਣੀ ਤੇ ਕਰਨੀ ਦੇ ਪੱਕੇ ਰਹੇ, ਜੋ ਉਹਨਾਂ ਨੇ ਕਿਹਾ ਸੀ ਕਰਕੇ ਦਿਖਾਇਆ। ਹੋ ਸਕਦਾ ਹੈ ਆਪਾਂ ਨੂੰ ਵੀ ਉਹਨਾਂ ਦੇ ਰਾਹ ਤੇ ਚੱਲਣਾ ਪਵੇ, ਕੋਈ ਵੱਡੀ ਗੱਲ ਨਹੀਂ। ਪਤਾ ਨਹੀਂ ਇਹ ਕਿੱਧਰ ਨੂੰ ਮੋੜ ਕੱਟ ਲੈਣਾ ਪੰਥ ਨੇ, ਪਰ ਇੱਕੋ ਹੀ ਲੀਡਰ ਹੋਏ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ, ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸਾਥ ਦਿੱਤਾ। ਤੇ ਇਹ ਗੱਲ ਫਖਰ ਨਾਲ ਅਸੀਂ ਕਹਿ ਸਕਦੇ ਹਾਂ, ਠੀਕ ਆ, ਧਰਮਯੁੱਧ ਮੋਰਚਾ ਲੱਗਾ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਹੁਤ ਵੱਡੀ ਦੇਣ ਆ, ਉਹਨਾਂ ਦੀ ਵੀ ਕੁਰਬਾਨੀ ਆ, ਪਰ ਜੋ ਟੌਹੜਾ ਸਾਹਿਬ ਨੇ ਪੰਥ ਦੀਆਂ ਸਭਾਵਾਂ ਵਿੱਚ ਸੇਵਾ ਕੀਤੀ ਉਹ ਕੋਈ ਨਹੀਂ ਕਰ ਸਕਿਆ। ਇੱਕ ਗੱਲ ਹੋਰ ਸਾਡੇ ਮਨ ਚ ਆਉਂਦੀ ਹੈ, ਕਈ ਲਿਖਾਰੀ ਲੇਖ ਲਿਖਦੇ ਨੇ ਕਿ ਟੌਹੜਾ ਸਾਹਿਬ ਮੁੱਖ ਮੰਤਰੀ ਨਹੀਂ ਬਣੇ। ਦੇਖੋ ਤੁਸੀਂ ਟੌਹੜੇ ਪਿੰਡ ਵਾਲੇ ਹੋ, ਅਸੀਂ ਤਾਂ ਦੁਆਬੇ ਚੋਂ, ਦੁਆਬੇ ਵਾਲੇ ਬੈਠੇ ਨੇ ਫਿਲੌਰ ਸਾਹਿਬ, ਉੱਥੋਂ ਚੱਲ ਕੇ ਆਏ ਆ। ਛੋਟੇ ਛੋਟੇ ਹੁੰਦੇ ਅਸੀਂ ਵੀ ਸੰਗਤ ਕੀਤੀ ਆ ਟੌਹੜਾ ਸਾਹਿਬ ਦੀ। ਕਾਸ਼ ਗੁਰੂ ਸਾਹਿਬ ਕਿਰਪਾ ਕਰਦੇ ਟੌਹੜਾ ਸਾਹਿਬ ਇੱਕ ਵਾਰੀ ਪੰਜਾਬ ਦੇ ਮੁੱਖ ਮੰਤਰੀ ਬਣ ਜਾਂਦੇ ਤੇ ਹੋ ਸਕਦਾ ਸੀ ਪੰਜਾਬ ਦੀ ਤਸਵੀਰ ਹੋਰ ਹੋਣੀ ਸੀ, ਹੋ ਸਕਦਾ ਸੀ Sikh Panth ਦੀ ਚੜ੍ਹਦੀ ਕਲਾ ਪਤਾ ਨਹੀਂ ਕਿੱਥੇ ਚਲੇ ਜਾਣੀ ਸੀ, ਲੇਕਿਨ ਟੌਹੜਾ ਸਾਹਿਬ ਨੂੰ ਉਹ ਮੌਕਾ ਨਹੀਂ ਮਿਲਿਆ। ਫਿਰ ਵੀ ਉਹਨਾਂ ਨੇ ਨਿਸ਼ਕਾਮ ਹੋ ਕੇ ਸਾਦਗੀ 'ਚ ਰਹਿ ਕੇ, ਦੇਖੋ ਇਮਾਨਦਾਰੀ ਤੇ ਸੱਚਾਈ ਉਹਨਾਂ ਨੇ ਪੱਲੇ ਪਾਈ ਤੇ ਟੌਹੜਾ ਸਾਹਿਬ ਵੱਲ ਕੋਈ ਉਂਗਲ ਨਹੀਂ ਚੱਕ ਸਕਦਾ। ਅਖੀਰ 'ਚ ਮੈਂ ਹੋਰ ਜ਼ਿਆਦਾ ਸਮਾਂ ਨਹੀਂ ਲੈਣਾ ਕਰਕੇ ਮਤਾ ਵੀ ਪੜ੍ਹਨਾ, ਜਿਹੜਾ ਉਹਨਾਂ ਦੇ ਜੀਵਨ ਤੋਂ ਸਿੱਖਿਆ ਮਿਲਦੀ ਹੈ ਆਉਣ ਵਾਲੀਆਂ ਪੀੜ੍ਹੀਆਂ ਨੂੰ, ਨੌਜਵਾਨਾਂ ਨੂੰ। ਜਿਵੇਂ ਕਿਹਾ ਸੀਗਾ ਚੰਦੂਮਾਜਰਾ ਸਾਹਿਬ ਨੇ, ਰਖੜਾ ਸਾਹਿਬ ਨੇ ਕਿ ਟੌਹੜਾ ਸਾਹਿਬ ਨੇ ਪੁੱਤ ਤਾਂ ਨਹੀਂ ਜੰਮੇ, ਲੇਕਿਨ ਟੌਹੜਾ ਸਾਹਿਬ ਨੇ ਲੀਡਰ ਬੜੇ ਜੰਮੇ ਆ। ਅੱਜ ਪੰਜਾਬ ਦੇ Sikh Panth ਦੇ ਲੀਡਰ ਉਦਾਂ ਦੇ ਪੈਦਾ ਹੋਣੇ ਚਾਹੀਦੇ ਆ, ਉਦਾਂ ਦੇ ਬਣਨੇ ਚਾਹੀਦੇ ਆ ਜਿਹੜੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੀ ਸੋਚ ਤੇ ਪਹਿਰਾ ਦੇਣ, ਸਾਦਗੀ 'ਚ ਰਹਿ ਕੇ, ਇਮਾਨਦਾਰੀ, ਸੱਚਾਈ, ਨਿਸ਼ਕਾਮਤਾ 'ਚ ਕੋਈ ਪੈਸੇ ਦਾ ਜ਼ਿਕਰ ਨਹੀਂ, ਕੋਈ ਆਪਣਾ ਸਵਾਰਥ ਨਹੀਂ। ਇੱਕ ਪਾਸੇ ਨਿੱਜ ਸਵਾਰਥ ਆ, ਇੱਕ ਪਾਸੇ ਪੰਥ ਦਾ ਸਵਾਰਥ ਆ। ਇਹ ਉਹਨਾਂ ਨੂੰ ਪੰਥ ਦਾ ਸਵਾਰਥ ਸੀ, ਅੱਜ ਦੇ ਲੀਡਰਾਂ ਨੂੰ ਨਿੱਜ ਸਵਾਰਥ ਆ। ਇੰਨਾ ਫਰਕ ਆ ਟੌਹੜਾ ਸਾਹਿਬ ਦਾ ਤੇ ਅੱਜ ਦੇ ਲੀਡਰਾਂ ਦਾ। ਲੇਕਿਨ ਆਪਾਂ ਨੂੰ ਯਕੀਨ ਆ ਕਿ ਜਿਹੜੀ ਆਪਣੀ ਪਨੀਰੀ ਆ, ਆਉਣ ਵਾਲੀ ਜਨਰੇਸ਼ਨ ਟੌਹੜਾ ਸਾਹਿਬ ਦੇ ਪਾਏ ਹੋਏ ਪੂਰਨਿਆਂ ਤੇ ਚੱਲੂਗੀ ਤੇ ਬੜੇ ਟੌਹੜਾ ਸਾਹਿਬ ਜੰਮਣਗੇ। ਆਪਾਂ ਦੇਖਾਂਗੇ ਜਾਂ ਨਹੀਂ ਦੇਖਾਂਗੇ, ਇਹ ਵੱਖਰੀ ਗੱਲ ਆ, ਲੇਕਿਨ ਉਹ ਤਕੜੇ ਹੋ ਕੇ ਪੰਥ ਦੀ, ਪੰਜਾਬ ਦੀ ਸੇਵਾ ਕਰਨਗੇ। ਹੁਣ ਮੈਂ ਅਖੀਰ ਵਿੱਚ ਜਿਹੜਾ ਮਤਾ ਚੰਦੂਮਾਜਰਾ ਸਾਹਿਬ ਨੇ ਪੜ੍ਹਿਆ ਤੇ ਦੂਜਾ ਮਤਾ ਮੈਨੂੰ ਜਿਹੜਾ ਹੁਕਮ ਹੋਇਆ ਪੜ੍ਹਨ ਵਾਸਤੇ, ਉਹ ਹੈ ਸਮਾਜਿਕ ਚੇਤਨਤਾ ਸੁਧਾਰ ਵਿੰਗ ਦੇ ਗਠਨ ਸੰਬੰਧੀ ਐਲਾਨ। ਅੱਜ ਮਿਤੀ 24 ਸਤੰਬਰ 24 ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਜਨਮ ਸ਼ਤਾਬਦੀ ਸਮਾਰੋਹ ਮੌਕੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸਮਾਜਿਕ ਚੇਤਨਤਾ ਤੇ ਸੁਧਾਰਾਂ ਨੂੰ ਆਪਣੇ ਸਮਾਜਿਕ ਮਿਸ਼ਨ ਵਜੋਂ ਸਵੀਕਾਰ ਕਰਦੀ ਹੈ। ਅਕਾਲੀ ਰਾਜਨੀਤੀ ਵਿਚਲੀ ਗੁਣਵੱਤਾ ਦੇ ਸੁਧਾਰ ਅਤੇ ਸ਼ਹੀਦਾਂ ਦੀ ਮਹਾਨ ਵਿਰਾਸਤ ਇਸ ਇਤਿਹਾਸਕ ਖੇਤਰੀ ਪਾਰਟੀ ਦੀ ਦਿੱਖ ਅਤੇ ਯੋਗ ਅਗਵਾਈ ਨੂੰ ਮੁੜ ਉਭਾਰਨ ਨੂੰ ਸਮਾਜਿਕ ਪਰਿਸਥਿਤੀਆਂ ਅਨੁਸਾਰ ਦੇਖਦੇ ਹੋਏ ਇਸ ਲਈ ਸਮਾਜਿਕ ਸੁਧਾਰ ਕਰਨ ਦੇ ਸਾਰੇ ਮੌਕਿਆਂ ਅਤੇ ਵਸੀਲਿਆਂ ਨੂੰ ਸਹੀ ਪਹੁੰਚ ਰਾਹੀਂ ਆਪਣਾ ਜ਼ਮੀਨੀ ਪੱਧਰ ਤੇ ਸਰਗਰਮੀ ਨਾਲ ਅੱਗੇ ਵਧਣ ਅਤੇ ਇਸ ਪਹੁੰਚ ਰਾਹੀਂ ਆਮ ਲੋਕਾਂ ਵਿੱਚੋਂ ਨਵੀਂ ਅਤੇ ਜੀਵੰਤ ਲੀਡਰਸ਼ਿਪ ਨੂੰ ਉਭਾਰਨ ਅਤੇ ਉਤਸ਼ਾਹਤ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸਾਰੇ ਅਕਾਲੀਆਂ, ਸਮਾਜਿਕ ਮੁੱਦਿਆਂ ਲਈ ਦਰਦ ਰੱਖਣ ਵਾਲੇ ਜਾਗਰੂਕ ਅਤੇ ਸਵੈ ਸੇਵੀ ਲੋਕਾਂ ਨੂੰ ਇਸ ਮਹਾਨ ਕਾਰਜ ਲਈ ਨੇਕ ਅਤੇ ਪਾਰਦਰਸ਼ੀ ਇਰਾਦਿਆਂ ਨਾਲ ਸਾਂਝ ਪਾਉਣ ਦਾ ਸੱਦਾ ਦਿੰਦੀ ਹੈ। ਵਿਅਕਤੀਗਤ ਦੇ ਨਾਲ ਨਾਲ ਸਮੁੱਚੇ ਸਮਾਜ ਦੇ ਚਰਿੱਤਰ ਅਤੇ ਆਦਰਸ਼ਾਂ ਤੇ ਕੰਮ ਕਰਕੇ ਚੱਲ ਰਹੇ ਸੱਭਿਆਚਾਰਕ ਨਿਗਾਰ ਨੂੰ ਉਲਟਾਉਣ, ਵਿਚਾਰ ਪ੍ਰਕਿਰਿਆਵਾਂ ਨੂੰ ਉੱਚਾ ਚੁੱਕਣ ਅਤੇ ਸਮਾਜ ਨੂੰ ਅਧਿਆਤਮਕ ਚੇਤਨਤਾ ਪ੍ਰਦਾਨ ਕਰਨ ਹਿੱਤ ਇੱਕ ਮਜ਼ਬੂਤ ਅਤੇ ਜਨਤਕ ਜਾਗਰੂਕਤਾ ਪ੍ਰਤੀ ਸੰਵੇਦਨਸ਼ੀਲ ਸਮਾਜਿਕ ਚੇਤਨਤਾ ਸੁਧਾਰ ਵਿੰਗ ਦੀ ਸਥਾਪਨਾ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਇਹ ਮਤਾ ਅੱਜ ਇਸ ਪੰਥਕ ਇਕੱਠ ਅੱਗੇ ਪ੍ਰਵਾਨਗੀ ਹਿੱਤ ਪੇਸ਼ ਕਰਦੇ ਹਾਂ। ਮਤਾ ਅੱਜ ਦਾ ਇਹ ਪੰਥਕ ਇਕੱਠ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਸਮਾਜਿਕ ਚੇਤਨਤਾ ਅਤੇ ਸੁਧਾਰਾਂ ਨੂੰ ਆਪਣੇ ਸਮਾਜਿਕ ਮਿਸ਼ਨ ਵਜੋਂ ਸਵੀਕਾਰ ਕਰਨ ਅਤੇ ਸਮਾਜਿਕ ਚੇਤਨਤਾ ਸੁਧਾਰ ਵਿੰਗ ਦੇ ਗਠਨ ਨੂੰ ਪ੍ਰਵਾਨਗੀ ਦਿੰਦਾ ਹੈ। ਸਤਿ ਸ੍ਰੀ ਅਕਾਲ। ਮੈਂ ਤੁਹਾਡੇ ਸਾਰਿਆਂ ਤੋਂ ਹੱਥ ਖੜੇ ਕਰਕੇ ਇਸ ਮਤੇ ਦੀ ਪ੍ਰਵਾਨਗੀ ਲੈਂਦਾ ਅਤੇ ਹੋਰ ਵੀ ਬੜੀਆਂ ਸਾਰੀਆਂ ਗੱਲਾਂ ਸੀ ਤੁਹਾਡਾ ਸਾਂਝੀਆਂ ਕਰਨੀਆਂ ਸਨ, ਪਰ ਸਮਾਂ ਨਹੀਂ ਇੰਨੀ ਇਜਾਜ਼ਤ ਦਿੰਦਾ। ਸੋ ਹੱਥ ਖੜੇ ਕਰਕੇ ਇਸ ਮਤੇ ਨੂੰ ਪ੍ਰਵਾਨ ਕਰਿਓ। ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।